ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਲੇਬੀ ਛਕੋ ਭਾਈ ਸਾਹਿਬ, ਜਲੇਬੀ ਵਾਹਿਗੁਰੂ, ਜਲੇਬੀ ਦਾ ਲੰਗਰ ਛਕ ਕੇ ਆਇਓ ਜੀ, ਆਇਓ, ਜਲੇਬੀ ਛਕ ਕੇ ਵਾਹਿਗੁਰੂ ਜੀ। ਆਇਓ ਪਿਆਰਿਓ, ਆਇਓ, ਜਲੇਬੀ ਦਾ ਲੰਗਰ ਛਕੋ। ਜਲੇਬੀ ਛਕ ਕੇ, ਜਲੇਬੀ ਛਕ ਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਮਨਦੀਪ ਕੌਰ ਹੈ। ਅਸੀਂ ਅੰਮ੍ਰਿਤਸਰ ਦੇ ਨਿਵਾਸੀ ਹਾਂ, ਰਣਜੀਤ ਐਵਨਿਊ ਸੀ ਬਲਾਕ ਤੋਂ। ਅਸੀਂ ਇੱਥੇ ਹਰ ਸਾਲ ਸੰਤੋਖਸਰ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਸ਼ਹੀਦਤ ਨੂੰ ਨਮਸਕਾਰ ਕਰਨ ਆਉਂਦੇ ਹਾਂ ਤੇ ਹਰ ਸਾਲ ਇੱਥੇ ਤੁਸੀਂ ਜਿਵੇਂ ਵੇਖ ਸਕਦੇ ਹੋ, ਇੱਥੇ ਜਲੇਬੀਆਂ ਦਾ ਲੰਗਰ, ਪਕੌੜਿਆਂ ਦਾ ਲੰਗਰ ਸੰਗਤ ਬਹੁਤ ਹੀ ਸ਼ਰਧਾ ਭਾਵਨਾ ਨਾਲ ਲਾਉਂਦੀ ਹੈ। ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚਿਆ ਕਰੋ। ਹਰ ਸਾਲ ਦੇ ਸਾਲ ਇੱਥੇ ਬਹੁਤ ਵਧੀਆ ਪ੍ਰੋਗਰਾਮ ਲੱਗਦਾ ਹੈ। ਸਾਨੂੰ ਆਪਣੇ ਸਿੱਖੀ ਹੋਣ ਤੇ ਸਿੱਖ ਹੋਣ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ।
ਗੁਰਪੁਰਬ ਮੌਕੇ ਤੇ ਦਾਨੀ ਸੱਜਣ ਬਲੱਡ ਬੈਂਕ ਤੇ ਖੂਨ ਦਾਨ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ। ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਦੁਆਰਾ ਸੰਤੋਖਸਰ ਸਾਹਿਬ ਤੋਂ। ਅੱਜ ਸ਼ਰਧਾਲੂ ਆਪਣਾ ਬਲੱਡ ਦਾਨ ਕਰਦੇ ਹੋਏ ਗੁਰਪੁਰਬ ਦੇ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ।
ਨਾਲ ਹੀ ਬੇਨਤੀ ਕਰਾਂਗਾ ਭਾਈ ਸਿਮਰਨਜੀਤ ਸਿੰਘ ਜੀ ਨੂੰ ਕਿ ਗੁਰੂ ਘਰ ਦੀ ਬਖਸ਼ਿਸ਼ ਸਤਿਕਾਰਯੋਗ ਹੈ ਮੈਂਬਰ ਸਾਹਿਬ ਸਰਦਾਰ ਵਿਕਰਮਜੀਤ ਸਿੰਘ ਜੀ ਕੋਟਲਾ, ਭਾਈ ਬਲਵਿੰਦਰ ਸਿੰਘ ਜੀ ਰੰਗੀਲਾ, ਸੇਵਕ ਜਥਾ ਇਸ਼ਨਾਨ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.